ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ Surat Punjaban desi vlog ਦੇ ਵਿੱਚ। ਤੇ ਅੱਜ ਮੈਂ ਲੱਗੀ ਹਾਂ ਸਫਾਈਆਂ ਕਰਨ ਦੀਵਾਲੀ ਦੀਆਂ। ਤੇ ਜਿੱਦਾਂ ਤੁਸੀਂ ਸਾਰੇ ਜਾਣਦੇ ਹੋ ਕਿ ਦੀਵਾਲੀ ਦੇ ਦਿਨ ਵਾ ਤੇ ਸਫਾਈਆਂ ਵੀ ਕਰਨੀਆਂ ਜ਼ਰੂਰੀ ਆ ਘਰ ਦੇ ਵਿੱਚ, ਠੀਕ ਆ। ਤੇ ਅੱਜ ਮੈਂ ਤੇ ਸਾਰਾ ਕੁਝ ਕੱਢ ਕੇ ਬਾਹਰ ਭਾਂਡੇ ਵਗੈਰਾ ਧੋਵਾਂਗੇ, ਫਿਰ ਟਿਕਾਵਾਂਗੇ, ਠੀਕ ਹੈ ਜੀ। ਤੇ ਆਹ ਵੇਖੋ ਜਿਸ ਤਰ੍ਹਾਂ ਜਾਲੇ ਲੱਗੇ ਆ ਨਾ, ਮੈਂ ਨਹੀਂ ਸੀ ਲਾਏ, ਇਸੇ ਕਰਕੇ ਨਹੀਂ ਸੀ ਲਾਏ ਜੀ। ਮੈਂ ਤੁਹਾਨੂੰ ਦਿਖਾਵਾਂਗੀ। ਤੇ ਜਾਲੇ ਬਹੁਤ ਜਿੱਦਾਂ ਲੱਗ ਜਾਂਦੇ ਆ, ਦੇਖੋ ਸਾਈਡਾਂ ਤੇ ਵੀ ਹਨਾ, ਤੇ ਨੁੱਕਰਾਂ ਦੇ ਵਿੱਚ ਤੇ ਖਾਸ ਕਰਕੇ, ਠੀਕ ਆ। ਇਹੀ ਆਪਾਂ ਲਾਉਣੇ ਅੱਜ, ਤੇ ਇਹ ਲਾਵਾਂਗੇ ਅਸੀਂ ਇੱਕ ਚੀਜ਼ ਦੇ ਨਾਲ, ਤੇ ਫੇਰ ਮਤਲਬ 4-5 ਮਹੀਨੇ ਤੱਕ ਜਾਲਾ ਨਹੀਂ ਲੱਗੂਗਾ, ਠੀਕ ਆ। ਭਾਂਡੇ ਤਾਂ ਸਾਰੇ ਕੱਢ ਲਏ, ਹੈਂਗਰ ਹੋ ਗਏ ਸਾਫ਼, ਤੇ ਸਟੈਂਡ ਹੁਣ ਇਹਨੂੰ ਸਾਫ਼ ਕਰਾਂਗੇ ਸਟੈਂਡ ਨੂੰ, ਫਿਰ ਇਹਦੇ ਵਿੱਚ ਭਾਂਡੇ ਟਿਕਾ ਦਾਂਗੇ, ਠੀਕ ਹੈ। ਸਾਰੇ ਕੱਢ ਲਿਆ ਸਮਾਨ। ਲਓ ਜੀ, ਭਾਂਡਿਆਂ ਦਾ ਲੱਗ ਗਿਆ ਬਾਜ਼ਾਰ, ਸਾਰੇ ਕੱਢ ਲਿਆ ਭਾਂਡੇ, ਠੀਕ ਆ। ਹੁਣ ਮੈਂ ਲਓ ਜੀ ਇੱਧਰ ਬਾਹਰ ਮੈਂ ਕੜੀ ਦਿੱਤੀ ਧਰ, ਤੇ ਅੱਜ ਕੜੀ ਚੌਲ ਬਣਨਗੇ, ਠੀਕ ਆ। ਕੰਮ ਹੈਗਾ ਜ਼ਿਆਦਾ ਹੁਣ, ਅੱਜ ਰੋਟੀ ਨਹੀਂ ਬਣਨੀ, ਅੱਜ ਕੜੀ ਚੌਲ ਚੱਲਣਗੇ। ਲਓ ਜੀ, ਰਸੋਈ ਹੋ ਗਈ ਖਾਲੀ, ਨਿਆਣਿਆਂ ਨੂੰ ਫਟਾਫਟ ਕਰਾਤੀ ਨਾਲ, ਤੇ ਹਨੇਰਾ ਹੋਈ ਜਾਂਦਾ ਸੀ ਉਧਰੋਂ। ਤੇ ਹੁਣ ਮੈਂ ਲਾਵਾਂਗੀ ਜਾਲੇ, ਲੈ ਲਿਆ ਇੱਕ ਜਾਲੇ ਲਾਉਣ ਵਾਲਾ ਜੀ। ਕੜੀ ਉਬਲਦੀ ਪਈ ਆ, ਇਹਦਾ ਉਬਲਣ ਦਾ ਵੀ ਇਲਾਜ ਇੱਕ ਕਰਨਾ ਪੈਣਾ, ਕਿਉਂਕਿ ਮੈਂ ਹੁਣ ਅੰਦਰ ਡਈ ਕੰਮ ਕਰਨ। ਇੱਕ ਲੈ ਲੈਣਾ ਛੋਟੀ ਗਲਾਸੀ ਜਿਸ ਤਰ੍ਹਾਂ, ਤੇ ਇਹਨੂੰ ਇਹਦੇ ਵਿੱਚ ਪਾ ਦੇਣੀ ਆ, ਠੀਕ ਆ। ਇਹਦੇ ਨਾਲ ਕੜੀ ਨਹੀਂ ਉਬਲੂਗੀ, ਠੀਕ ਆ। ਜਿੰਨਾ ਮਰਜ਼ੀ ਤੇਜ਼ ਗੈਸ ਚੱਲਦਾ ਹੋਵੇ, ਵੇਖਿਆ ਬਹਿ ਗਈ ਨਾ ਥੱਲੇ, ਤੇ ਉਬਲ ਕੇ ਬਾਹਰ ਨਹੀਂ ਆਊਗੀ, ਠੀਕ ਹੈ। ਲਾ ਲੈਣੀ ਆਪਾਂ ਸਾਰੇ, ਠੀਕ ਹੈ ਜੀ। ਤੇ ਉਹਦਾ ਮਾਰਨਾ ਤਾਂ ਨਹੀਂ ਜੀ ਕਰਦਾ, ਪਰ ਫਿਰ ਵੀ ਕੀ ਕਰੀਏ ਫਿਰ, ਹਨਾ, ਇਹ ਮਾਰਨੀ ਪੈਣੀ ਆ। ਜੇ ਨਾ ਮਾਰਾਂਗੇ ਇਹ ਫੇਰ ਹੋ ਜਾਣੀਆਂ ਵਾ, ਤੇ ਫਿਰ ਸਾਡਾ ਜਾਲੇ ਲਾਉਣ ਦਾ ਕੋਈ ਫਾਇਦਾ ਨਹੀਂ, ਹਨਾ। ਤੇ ਇਸ ਕਰਕੇ ਆਹ ਤੇ ਸਭ ਤੋਂ ਵੱਡੀ ਜਿਹੜੀ ਮੱਕੜੀ ਹੈ ਨਾ, ਇਹ ਇਹਨੂੰ ਇੱਦਾਂ ਮਾਰਨਾ, ਠੀਕ ਹੈ। ਬਾਅਦ ਵਿੱਚ ਆਪਾਂ ਇੱਕ ਚੀਜ਼ ਵਾ ਉਹ ਇੱਥੇ ਪਾਵਾਂਗੇ, ਠੀਕ ਆ, ਤੇ ਫਿਰ ਉਹਦੇ ਨਾਲ ਜਾਲਾ ਨਹੀਂ ਛੇਤੀ ਵੀ ਲੱਗੂਗਾ, ਠੀਕ ਆ। ਉਹ ਮੈਂ ਤੁਹਾਨੂੰ ਸਾਰਿਆਂ ਨੂੰ ਬਾਅਦ ਵਿੱਚ ਦੱਸਾਂਗੀ, ਠੀਕ ਹੈ। ਤੇ ਤੁਸੀਂ ਵੀ ਇਸੇ ਤਰ੍ਹਾਂ ਸਫਾਈਆਂ ਕਰਿਓ ਆਪਣੀਆਂ ਦੀਵਾਲੀ ਦੀਆਂ। ਤੇ ਆਹ ਵੇਖੋ ਅਜੇ ਜਿੰਦੀ ਇਹ ਆਹ ਮੈਂ ਸਰਫ ਲੈ ਲਿਆ ਇੱਕ, ਤੇ ਇੱਦਾਂ ਪਹਿਲਾਂ ਇਹਨੂੰ ਇਹ ਸਾਫ਼ ਕਰ ਲੈਣਾ ਆਪਾਂ ਸਰਫ ਦੇ ਨਾਲ ਸਾਰਾ, ਹਨਾ। ਤੇ ਫਿਰ ਆਪਾਂ ਗਿੱਲਾ ਕੱਪੜਾ ਲੈ ਕੇ ਸਾਰਾ ਇਹਦੇ 'ਤੇ ਫੇਰ ਦੇਣਾ ਵਾ, ਠੀਕ ਆ। ਇਹਨੂੰ ਧੋ ਲਾਂਗੇ ਕਿਉਂਕਿ ਇਹ ਲੱਥਣਾ ਨਹੀਂ ਆ। ਅਵਲ ਤੇ ਮੈਂ ਲਾ ਕੇ ਹੀ ਇਹਨੂੰ ਧੋ ਦੇਣਾ ਸੀ, ਇਹਦੇ ਪੇਚ ਫਿੱਟ ਹੋਏ ਆ, ਲੱਥਣਾ ਨਹੀਂ ਆ ਨਾ। ਇਸੇ ਤਰ੍ਹਾਂ ਹੀ ਆਪਾਂ ਉੱਪਰਲੀਆਂ ਸਾਰੀਆਂ ਕਰ ਲੈਣੀਆਂ ਸਾਫ਼।
ਤਾਂ ਇੱਦਾਂ ਗਿੱਲਾ ਕੱਪੜਾ ਲੈ ਕੇ ਆਪਾਂ ਸਾਰਾ ਸਾਫ਼ ਕਰ ਲੈਣਾ ਇਹਨੂੰ। ਵੇਖੋ, ਘੱਟ ਮਿਹਨਤ ਦੇ ਵਿੱਚ ਤੇ ਜਲਦੀ, ਨਾਲੇ ਵੇਖੋ ਸਾਫ਼ ਐ ਹੋ ਗਿਆ, ਬਹੁਤਾ ਪਾਣੀ ਵੀ ਨਹੀਂ ਲੱਗਾ। ਬੜੇ ਸੌਖੇ ਤਰੀਕੇ ਦੇ ਨਾਲ ਹੈਂਡਲ ਸਾਫ਼ ਹੋ ਗਿਆ ਇਹਦਾ ਭਾਂਡਿਆਂ ਵਾਲਾ। ਬਹੁਤੀ ਮਿਹਨਤ ਵੀ ਨਹੀਂ ਕਰਨੀ ਪਈ ਆਪਾਂ ਨੂੰ, ਹਨਾ। ਲਓ ਜੀ, ਇੱਕ ਮੈਂ ਲੈ ਲਿਆ ਸਿਰਕਾ, ਠੀਕ ਹੈ, ਇੱਕ ਖਾਲੀ ਮੱਗ ਲੈ ਲਿਆ, ਇੱਕ ਫਰਨੈਲ ਲੈ ਲਈ ਆ, ਠੀਕ ਆ। ਇਹ ਤਿੰਨੇ ਚੀਜ਼ਾਂ ਆਪਾਂ ਮਿਲਾਉਣੀਆਂ, ਵਿੱਚ ਪਾਣੀ ਪਾਉਣਾ ਵਾ ਥੋੜ੍ਹਾ ਜਿਹਾ, ਠੀਕ ਆ। ਤੇ ਆਹ ਵੇਖੋ, ਬਸ ਇੰਨੀ ਕੁ ਲੈਣੀ ਫਰਨੈਲ। ਤੇ ਜੇ ਫਰਨੈਲ ਹੈਗੀ ਤੁਹਾਡੇ ਕੋਲ, ਫਰਨੈਲ ਲੈ ਲਓ, ਜੇ ਫਰਨੈਲ ਦੀਆਂ ਗੋਲੀਆਂ ਹੈਗੀਆਂ ਤਾਂ ਉਹ ਸਭ ਤੋਂ ਵਧੀਆ, ਠੀਕ ਹੈ। ਮੇਰੇ ਕੋਲ ਫਰਨੈਲ ਦੀਆਂ ਗੋਲੀਆਂ ਨਹੀਂ ਸੀ ਹੈਗੀਆਂ ਇਸ ਟਾਈਮ, ਠੀਕ ਆ। ਤੇ ਵਿੱਚ ਪਾਵਾਂਗੇ ਸਿਰਕਾ। ਜਿਹੜੀ ਖੱਟੇ ਦੀ ਸਮੈਲ ਹੁੰਦੀ ਨਾ, ਆਪਾਂ ਦੋਨਾਂ ਚੀਜ਼ਾਂ 'ਚ ਪਾਉਣਾ ਪਾਣੀ। ਇਸ ਚੀਜ਼ ਨਾਲ ਜਿੱਦਾਂ ਕੀੜੀਆਂ ਵਗੈਰਾ ਨਹੀਂ ਆਉਂਦੀਆਂ। ਵੇਖੋ, ਮੈਂ ਲੀਕਾਂ ਵੀ ਮਾਰੀਆਂ ਲక్ష్ਮਣ ਰੇਖਾ ਦੀਆਂ, ਤੇ ਇਹ ਥੋੜ੍ਹਾ ਕੁ ਟਾਈਮ ਅਸਰ ਰਹਿੰਦਾ ਵਾ, ਜਿੱਦਾਂ ਫੇਰ ਉਹ ਹੋ ਜਾਂਦਾ ਵਾ, ਪਰ ਇਹਦੇ ਨਾਲ ਬਹੁਤ ਫਰਕ ਪਵੇਗਾ, ਠੀਕ ਆ। ਤੇ ਆ ਮੈਂ ਪਾਣੀ ਲੈ ਲਿਆ, ਇਹ ਪਾਣੀ ਆਪਾਂ ਬਸ ਇੰਨਾ ਕੁ ਪਾਉਣਾ, ਠੀਕ ਆ। ਤੇ ਇਹਨੂੰ ਹੁਣ ਆਪਾਂ ਬੋਤਲ ਦੇ ਵਿੱਚ ਪਾ ਲੈਣਾ ਤੇ ਫਿਰ ਆਪਾਂ ਸਪਰੇਅ ਕਰਨੀ ਸਾਰੇ ਜਿੱਥੇ ਮੱਕੜੀਆਂ ਵਾ ਲੱਗੀਆਂ। ਇੱਦਾਂ ਸਾਰੇ ਨੁੱਕਰਾਂ ਦੇ ਵਿੱਚ ਆਪਾਂ ਸਪਰੇਅ ਕਰ ਦੇਣੀ। ਇਹਦੀ ਸਮੈਲ ਨਾਲ ਹੀ ਨਾ ਮਹੀਨਾ 2 ਮਹੀਨੇ ਲਈ ਅਸਰ ਐਨ ਰਹਿਣਾ ਚੰਗੀ ਤਰ੍ਹਾਂ ਤਰੀਕੇ ਨਾਲ, ਠੀਕ ਆ। ਆਪਾਂ ਕੋਨੇ ਕੋਨੇ ਦੇ ਵਿੱਚ ਐਨ ਛਿੜਕਾ ਦੇਣਾ ਵਾ, ਜਿੱਥੇ ਜ਼ਿਆਦਾ ਲੱਗਦੇ ਜ਼ਿਆਦਾ। ਹੋ ਗਿਆ, ਹੁਣ ਦਵਾ ਦਵ ਕਰੀਏ।
ਮੰਮਾ।
ਅੱਗੇ ਹਨੇਰਾ ਹੋ ਗਿਆ ਕਿੰਨਾ। ਲਓ ਜੀ, ਭਾਂਡੇ ਸਾਰੇ ਧੁੱਪ ਗਏ, ਹੁਣ ਰੱਖ ਦਿੱਤੇ ਆ ਤੇ ਸਵੇਰੇ ਲਾਵਾਂਗੇ ਰਸੋਈ ਦੇ ਵਿੱਚ, ਠੀਕ ਆ। ਹੁਣ ਧੋ ਕੇ ਰੱਖ ਦਿੱਤੇ ਸਾਰੇ। ਲਓ ਜੀ, ਅਖਬਾਰ ਮੈਂ ਵਿਛਾ ਲਈ, ਹੁਣ ਮੈਂ ਲੱਗੀ ਭਾਂਡੇ ਰੱਖਣ ਤੇ ਰੰਗ ਵੀ ਕਰਨਾ ਸੀ ਤੇ ਸਲੈਬਾਂ ਦੇ ਕਵਰ ਵੀ ਲਿਆਉਣੇ ਸੀ ਜਿਸ ਤਰ੍ਹਾਂ। ਤੇ ਫਿਲਹਾਲ ਤਾਂ ਮੈਂ ਅਖਬਾਰਾਂ ਹੀ ਵਿਛਾਤੀਆਂ, ਕਿਉਂਕਿ ਬਾਜ਼ਾਰ ਜਾਵਾਂਗੇ ਤੇ ਫੇਰ ਹੀ ਲੈ ਕੇ ਆਵਾਂਗੇ। ਰਾਤੀ ਆ ਗਿਆ ਸੀ ਮੀਂਹ, ਨਹੀਂ ਤਾਂ ਰਾਤ ਹੀ ਕੰਮ ਨਿਬੜ ਜਾਣਾ ਸੀ ਰਾਤੀ। ਲਓ ਜੀ, ਭਾਂਡੇ ਵੀ ਹੁਣ ਦਿੱਤੇ ਟਿਕਾ ਅਸੀਂ, ਰਸੋਈ ਦੀ ਹੋ ਗਈ ਹੁਣ ਸਫਾਈ, ਠੀਕ ਹੈ ਜੀ। ਤੇ ਬਾਕੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਸਾਰੇ ਜਾਣੇ, ਠੀਕ ਹੈ ਜੀ। ਤੇ ਜੇ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਠੀਕ ਹੈ। ਤੇ ਕੋਈ ਕਮੀ ਪੇਸ਼ੀ ਹੋਵੇ ਤੇ ਜ਼ਰੂਰ ਦੱਸਿਆ ਕਰੋ, ਠੀਕ ਹੈ। ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਓਕੇ, ਬਾਏ ਬਾਏ, ਟਾਟਾ ਸਾਰੇ ਭੈਣ ਭਰਾਵਾਂ ਨੂੰ, ਬਾਏ ਬਾਏ।